ਲੈ ਸੱਜਣੋ, ਪਿੰਡ ਸੰਗਤਪੁਰਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਦੂਜਾ ਸੂਆ ਝੋਟੀ ਲੱਗਿਆ ਮੰਨ ਲਓ ਦਿਖਾਉਣ, ਤਾਜੀ ਸੂਈ ਆ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਝੋਟੀ ਇਹ ਮੰਨ ਲਓ ਤੁਹਾਨੂੰ ਤੋਹਫਾ ਪੀਸ ਹੀ ਦਿਖਾ ਦਾਂਗੇ ਇੱਕ ਵਾਰੀ। ਲੱਭੀ ਅਡਰ ਤੇ ਮਾਰਦੇ ਕੈਮਰਾ, ਥਣ ਲੇਵਾ ਕਰਾ ਦੇ ਜਾਂ ਉਦੋਂ ਬਾਅਦ ਬਾਈ ਨਾਲ ਵੀ ਕਰਾ ਦਾਂਗੇ ਗੱਲਬਾਤ। ਤੇ ਦੁੱਧ ਇਹ ਮੰਨ ਲਓ ਜ਼ਿਆਦਾਤਰ ਇਹ ਸੱਜਣ ਕੋਲ ਤਿਆਰੀ ਵਾਲਾ ਹੁੰਦਾ, ਪਸ਼ੂ ਬਾਈ ਇੱਕ ਅੱਧਾ ਲੈਂਦਾ, ਪਰ ਉਦਾਂ ਤੁਸੀਂ ਸਕਰੀਨ ਤੇ ਇੱਕ ਕਲਿੱਪ ਦੇਖੀ ਜਾਂਦੇ ਵੀ ਪਸ਼ੂ ਬਾਈ ਕੋਲ ਦੁੱਧ ਤੇ ਲਾਏ ਹੋਏ ਨੇ, ਬੜੇ ਕਮਾਲ ਦੇ ਪਸ਼ੂ ਨੇ, ਕਾਫੀ ਗਿਣਤੀ 'ਚ ਨੇ, ਚੰਗੀ ਬਰੀਡ ਦੇ ਨੇ, ਹੋਮ ਬਰੀਡ ਆ। ਤੇ ਇੱਕ ਦਿਨ ਉਹ ਸਪੈਸ਼ਲ ਵੀਡੀਓ ਬਣਾਉਂਗਾ ਬਾਈ ਦੀ, ਅੱਜ ਫਿਲਹਾਲ ਆ ਝੋਟੀ ਦਿਖਾਊਂਗਾ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ। ਆ ਜਾਊਗਾ ਉਰਲੇ ਬੰਨੇ। ਹੋਰ ਕੀ ਹਾਲ ਆ ਬਾਈ?
ਵਧੀਆ ਵੀਰੇ।
ਚੜ੍ਹਦੀ ਕਲਾ।
ਹਾਂ ਹਾਂ ਬਾਈ।
ਆ ਫੋਨ ਨੰਬਰ ਦੱਸ ਦਿਓ ਜੀ।
ਸਤਾਸੀ ਦੋ ਸੌ ਨੱਬੇ ਉਣੱਤਰ ਇੱਕ ਚੁਰਾਨਵੇਂ।
ਸਤਾਸੀ ਦੋ ਸੌ ਨੱਬੇ ਉਣੱਤਰ ਇੱਕ ਸੌ ਚੁਰਾਨਵੇਂ, ਉਣੱਤਰ ਆ ਗਿਆ, ਛੇ ਨੌਂ ਹੈ ਨਾ, ਛੇ ਨੌਂ ਆ ਗਿਆ ਠੇਠ ਪੰਜਾਬੀ ਚ ਕਹਿ ਦਈਏ।
ਉਣੱਤਰ ਇੱਕ ਚੁਰਾਨਵੇਂ। ਚੁਰਾਨਵੇਂ। ਹਾਂ ਹਾਂ ਹਾਂ।
ਤੇ ਮਾਰਦੇ ਲੱਭੀ ਕੈਮਰਾ ਫੇਸ ਤੇ ਮਾਰਦੀ। ਬੱਚਾ ਕੀ ਹੈ ਗੱਗੀ ਨਾਲ ਦੇ?
ਇਹ ਥੱਲੇ ਕੱਟਿਆ ਵੀਰੇ।
ਮੇਲ ਕਾਫ।
ਹਾਂਜੀ।
ਤੇ ਹੁਣ ਮਾਰਦੇ ਤੇ ਥਣ ਲੇਵੇ ਤੇ ਕੈਮਰਾ। ਜਿਵੇਂ ਬਾਈ ਨੇ ਸਟਾਰਟਿੰਗ 'ਚ ਹੀ ਦੱਸਿਆ ਸੀ, ਕਹਿੰਦਾ ਚਵਾਈ ਇਹਦੀ ਇਦਾਂ ਦੀ ਪਾਉਂਗੇ ਵੀ ਹਜ਼ਾਰ ਮੱਝ ਮਗਰ ਇੱਕ ਮੱਝ ਦੀ ਚਵਾਈ ਹੁੰਦੀ ਆ ਜਿੱਦਾਂ ਦੀ ਇਹ ਝੋਟੀ ਦੀ ਚਵਾਈ ਆ।
ਮੇਰੇ ਕੋਲ ਇਹ ਜਿਹੀ ਮੱਝ ਨਹੀਂ ਹੈਗੀ ਯਾਰ ਜਿਹੜੀ ਵੀ ਇਹਦੀ ਪਹਿਲੀ ਚਵਾਈ ਹੈ ਸਾਰੀ ਮੱਝਾਂ ਚੋਂ ਵੀ।
ਜਿੰਨੀ ਕੁ ਕਹਿ ਲਈਏ ਇਹਦੀ ਠੇਠ ਪੰਜਾਬੀ ਚ ਕਹਿੰਦੇ ਮੋਟੀ ਚਵਾਈ ਆ ਗਈ ਗੰਨਿਆਂ ਵਰਗੀ।
ਹਾਂ ਹਾਂ, ਜਮੇ ਜਮੇ।
ਸੂਆ ਇਹਦਾ ਕੀ ਆ?
ਦੂਜਾ ਹੈ ਵੀਰੇ।
ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਹਾਈਟ ਮੀਡੀਅਮ ਰਹੂਗੀ, ਲੰਬਾਈ ਰਹੂਗੀ ਪੂਰੀ ਫੁੱਲ ਆ। ਤੇ ਖਾਸ ਗੱਲ ਇਹਦੀ ਇਹ ਰਹੂਗੀ ਵੀ ਝੋਟੀ ਨਾ ਪੂਰੀ ਫਿਟਿੰਗ ਚ ਆ ਗਈ, ਓਵਰ ਫੈਟ ਨਹੀਂ ਮਿਲੂਗੀ ਕਿਤੇ ਵੀ, ਮੋਟੀ ਨਹੀਂ ਮਿਲੂ, ਸ਼ਕੀਨ ਵੀ ਫੁੱਲ ਆ, ਲੰਬਾਈ ਵੀ ਫੁੱਲ ਆ। ਤੇ ਥਣ ਲੇਵੇ ਦੀ ਥੱਲੋਂ ਲੱਭੀ ਫੋਰ ਬਾਈ ਫੋਰ ਵਾਲਾ ਕੰਮ ਹੀ ਆ। ਅੱਗੇ ਕੇਰਾਂ ਹੋਰ ਘੁਮਾ ਦੇ ਇਹਨੂੰ, ਐ ਨੂੰ ਲੈ ਜਾ ਉਧਰਲੇ ਬੰਨੇ ਘੁਮਾ ਦੀ, ਘੁਮਾ ਦੇ ਘੁਮਾ ਦੇ ਘੁਮਾ ਦੇ। ਇਹ ਆਪਾਂ ਲੋਕਲ ਲਈ ਆ ਜਾਂ ਕਿਤੋਂ ਹੋਰ ਲਈ ਆ?
ਨਹੀਂ ਵੀਰੇ, ਹਰਿਆਣੇ ਚੋਂ।
ਹਰਿਆਣੇ ਚੋਂ।
ਹਾਂਜੀ।
ਠੀਕ ਆ ਗੱਲ। ਇਹ ਬਾਈ ਕਹਿੰਦਾ ਹਰਿਆਣੇ ਚੋਂ ਲਈ ਆ ਕਿਉਂਕਿ ਬਾਈ ਦੀ ਰਿਸ਼ਤੇਦਾਰੀ ਆ ਗਈ ਉਧਰ। ਮੇਰਾ ਖਿਆਲ ਆ ਲਤਾਣੀ ਆਪਣੀ ਆ ਨਾ।
ਨਾ, ਹਾਂ, ਲਤਾਣੀ ਕੋਲ ਹੀ ਹੈ ਪਿੰਡ, ਆਪਣੇ ਨਾਨਕੇ ਨੇ ਉੱਥੇ।
ਠੀਕ ਆ ਗੱਲ।
ਹਾਂ।
ਆ ਹਰਿਆਣੇ ਚ ਬਾਈ ਕਹਿੰਦਾ ਲੈ ਕੇ ਆਉਂਦੇ ਨੇ, ਜਿੰਨੀਆਂ ਕੁ ਵੀ ਮੱਝਾਂ ਲੈ ਕੇ ਆਉਂਦੇ ਆ ਤਕਰੀਬਨ ਕਾਫੀ ਦਿਨਾਂ ਬਾਅਦ ਇੱਕ ਅੱਧੀ ਮੱਝ ਵੇਚਦਾ ਹੁੰਦਾ ਬਾਈ। ਪਰ ਝੋਟੀ ਇਹ ਮੰਨ ਲਓ ਵੀ ਸਾਫ਼ ਸੁਥਰੀ ਹੁੰਦੀ ਆ ਹਰੇਕ ਪੱਖ ਤੋਂ। ਕਿੰਨੇ ਦਿਨ ਦਾ ਸੂਆ ਗੱਗੀ ਇਹਦਾ?
ਇਹਦਾ ਵੀਰੇ ਪੰਦਰਾਂ ਦਿਨਾਂ ਦਾ।
ਕਿੰਨਾ ਦੁੱਧ ਹਾਜ਼ਰ ਅੱਜ ਇਹਦੇ ਕੋਲ?
ਇਹ ਥੱਲੇ ਤੇਰਾਂ ਚੌਦਾਂ ਲੀਟਰ ਦੁੱਧ ਤਿਆਰ ਹੈ ਵੀਰੇ।
ਓਕੇ, ਤੇ
ਤੇ ਤੋਲ ਕੇ ਚਲੋ ਪੰਦਰਾਂ ਲਿਆਈ ਤੀ, ਤੈਨੂੰ ਪਤਾ ਉੱਪਰਾ ਕਰ ਜਾਂਦੀ ਆ ਕੇ।
ਠੀਕ ਆ ਗੱਲ। ਹਾਂ ਕਈ ਠੀਕ ਆ ਗੱਲ।
ਹਾਂ, ਦੁੱਧ ਕੱਢੂਗੀ ਵੀਰੇ ਸੋਲਾਂ ਸਤਾਰਾਂ ਕਿਲੋ ਖੁੱਲਾ।
ਉਹ ਡਿਜ਼ਾਈਨ ਸੋਹਣਾ ਲੱਭੀ, ਇੱਥੋਂ ਅਡਰ ਤੇ ਮੇਨ ਫੋਕਸ ਕਰਦੀ।
ਹਾਂ,
ਤੇ ਇੱਕ ਇਹਦੇ ਨਾਲ ਥਣਾਂ ਦਾ ਗੈਪ ਜ਼ਰੂਰ ਚੈੱਕ ਕਰਾ ਦੀ, ਗਿੱਠ ਬਾਈ ਗਿੱਠ ਵਾਲਾ ਕੰਮ ਹੀ ਆ ਚਾਰੇ ਬੰਨੇ, ਤੇ ਠੋਸ ਹਵਾਨੇ ਦੀ ਰਹੂਗੀ ਬਿਲਕੁਲ। ਤੇ ਚਬਾਈ ਵੀ ਤੁਹਾਨੂੰ ਇਹਦੀ ਲਾਸਟ ਤੇ ਦਿਖਾ ਦੂੰਗਾ, ਕੋਈ ਬਾਜ਼ਾਰ ਨਹੀਂ ਛੱਡੀ ਹੋਈ, ਸਿੰਗਲ ਡੰਗ ਤੇ ਆ ਮੱਝ। ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਤੇਰਾਂ ਤੋਂ ਚੌਦਾਂ ਦੇ ਵਿੱਚ ਬਾਈ ਕਹਿੰਦਾ ਅੱਜ ਵੀ ਹੈਗਾ, ਪੰਦਰਾਂ ਕੰਡੇ ਦਾ ਤੋਲ ਕੇ ਲਿਆਂਦਾ ਸੀ, ਵੀ ਸੋਲਾਂ ਸਤਾਰਾਂ ਦੇਣ ਦਾ ਹੱਕ ਰੱਖਦੀ ਆ। ਤੇ ਕਿ ਜੇ ਕੋਈ ਆਪਾਂ ਨੂੰ ਭਰਾ ਕਹਿੰਦੇ ਵੀ ਪੰਦਰਾਂ ਕਰਾ ਕੇ ਇੱਕ ਦੋ ਦਿਨਾਂ ਚ ਦੇ ਦਾਂਗੇ, ਕਰਾ ਕੇ ਸਾਈ ਪਾ ਦੇ ਭਰਾ ਕੋਈ ਆ, ਤਸੱਲੀ ਕਰਾ ਕੇ ਦੇ ਦਾਂਗੇ ਪੂਰੀ।
ਦੇ ਦਾਂਗੇ ਵੀਰੇ। ਹਾਂ ਹਾਂ ਵੀਰੇ। ਹਾਂ ਹਾਂ ਬਾਈ।
ਤੇ ਚਬਾਈ ਦੀ ਸੌ ਦੀ ਸੌ ਰਹੂਗੀ, ਸ਼ਰਲਾ ਛਿੱਟਾ ਵੱਧ ਘੱਟ ਕੋਈ ਸੌ ਦੀ।
ਮਾਂ ਕਹਿਣ ਦੀ ਲੋੜ ਨਹੀਂ ਵੀਰੇ ਤਾਂ, ਮਾਂ ਜਮੀ ਵੀ ਬੰਬ ਹੈ ਯਾਰ ਇੱਕ ਤਰ੍ਹਾਂ ਦੀ।
ਠੀਕ ਆ ਗੱਲ। ਤੇ ਰੇਟ ਕੀ ਰਹੂਗਾ ਜੀ ਇਹਦਾ?
ਇਹਦਾ ਵੀਰੇ ਫਿਕਸ ਰੇਟ ਹੀ ਹੋਊਗਾ ਇੱਕ ਲੱਖ ਪਚੱਤਰ ਹਜ਼ਾਰ ਰੁਪਈਆ, ਉਹਦੇ ਵਿੱਚ ਮਾਨਤਾ ਨਹੀਂ ਹੋਊਗਾ ਵੈਸੇ ਆਏ ਦਾ ਬੰਦੇ ਦਾ।
ਇੱਕ ਪਚੱਤਰ। ਠੀਕ ਆ ਗੱਲ।
ਹਾਂ,
ਤੇ ਇੱਕ ਵਾਰੀ ਚਵਾਈ ਕਰਾ ਦੇ ਚੈੱਕ, ਬੱਚਾ ਲਾ ਦੋ।
ਕਰਾ ਦਾਂ।
ਲੈ ਸੱਜਣੋ, ਚਵਾਈ ਕਰ ਸਕਦੇ ਹੋ ਜੇ ਇੱਕ ਜਿੱਦਾਂ ਬਾਈ ਨੇ ਕਿਹਾ ਸੀ ਨਾ, ਉਦਾਂ ਦੀ ਚਵਾਈ ਪਾਉਂਗਾ। ਐਨ ਮੋਟੀ ਚਵਾਈ ਆ ਗਈ ਗੰਨਿਆਂ ਨਾਲ ਦੀ, ਫੁੱਲ ਮੋਟੀ। ਪਿਛਲਿਆਂ ਚੋਂ ਵੀ ਮਾਰ ਦਿਓ ਜੀ। ਥਣ ਦਾ ਸਾਈਜ਼ ਵੀ ਬਹੁਤ ਕਮਾਲ ਦਾ ਹੈ ਤੇ ਚਵਾਈ ਵਾਲਾ ਤਾਂ ਉਹੀ ਗੱਲ ਆ ਵੀ ਜਮਾ ਸਿਰਾ ਕੰਮ ਹੀ ਆ, ਫੁੱਲ ਮੋਟੀ ਚਵਾਈ ਚ ਆ ਗਈ। ਤੇ ਰੇਟ ਦਾ ਕੀ ਦੱਸਿਆ ਕਿ ਆਪਾਂ?
ਇੱਕ ਲੱਖ ਪਝੱਤਰ ਹਜ਼ਾਰ ਬਾਈ।
ਇੱਕ ਲੱਖ ਤੇ ਪਚੱਤਰ ਬਾਈ ਕਹਿੰਦਾ ਲੈਣਾ, ਉਹ ਚ ਛੋਟ ਛੱਪੇ ਵਾਲਾ ਕੰਮ ਹੀ ਆ। ਤੇ ਦੁੱਧ ਬਾਈ ਕਹਿੰਦਾ ਸੋਲਾਂ ਤੋਂ ਸਤਾਰਾਂ ਕੇਜੀ ਪਾ ਦੂ। ਮੈਲੇ ਮੂਲੇ ਤਾਂ ਨਹੀਂ ਲੱਗੀ ਗਈ ਅਜੇ?
ਨਾ ਵੀਰੇ, ਲੱਗੀ ਨਹੀਂ ਗੱਲ।
ਠੀਕ ਆ, ਮੈਲਾ ਚੱਲਣਾ ਬਾਈ ਕਹਿੰਦਾ ਬਾਕੀ ਆ, ਪੰਦਰਾਂ ਆਪਾਂ ਤੋਲ ਕੇ ਲਿਆਂਦਾ, ਇੱਕ ਅੱਧੇ ਦਿਨ ਚ ਪੰਦਰਾਂ ਕਰਕੇ ਦੇ ਦਿਆਂਗੇ। ਤੇ ਮੈਲੇ ਮੂਲੇ ਚੱਲ ਕੇ ਝੋਟੀ ਸਤਾਰਾਂ ਕਿਲੋ ਦੁੱਧ ਪਾ ਦੂਗੀ ਤੇ ਪਿਓਰ ਹਰਿਆਣੇ ਦੀ ਆ, ਉਹ ਚੀਜ਼ ਦਾ ਆਪਾਂ ਗਾਰੰਟੀ ਦੇ ਦਾਂਗੇ, ਤਸੱਲੀ ਕਰਾ ਦਾਂ।
ਹਾਂ ਹਾਂ ਵੀਰੇ, ਵੀਡੀਓ ਵੀ ਦੇ ਦਾਂਗੇ ਆਪਾਂ ਮਗਰਲੀ।
ਠੀਕ ਆ ਗੱਲ, ਉਹ ਬਾਈ ਕਹਿੰਦਾ ਵੀਡੀਓ ਵੀ ਦੇ ਦਾਂਗੇ।
ਹਾਂ,
ਨੰਬਰ ਬੋਲ ਦਿਓ ਜੀ।
ਸਤਾਸੀ ਦੋ ਸੌ ਨੱਬੇ ਉਣੱਤਰ ਇੱਕ ਚੁਰਾਨਵੇਂ।
ਹਾਂਜੀ, ਉਣੱਤਰ ਇੱਕ ਚੁਰਾਨਵੇਂ, ਪਿੰਡ ਸੰਗਤਪੁਰਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ।
ਹਾਂ।
ਧੰਨਵਾਦ।